ਬਡੇ ਹਸਬੰਦ ਦਾ ਕੀ ਨਾਮ ਹਰਵਿੰਦਰ ਸਿੰਘ ਕੀ ਕੰਮ ਕਰਦੇ ਹੋ ਆਰਮੀ ਚ ਤੁਹਾਨੂੰ ਕੀ ਪਤਾ ਕਦੋਂ ਪਤਾ ਲੱਗਾ ਕਿ ਕੀ ਹੋਇਆ ਸੀ ਸਾਰਾ ਮਾਮਲਾ ਦੱਸੋ ਜੀ ਸਾਨੂੰ ਅੱਜ ਹੀ ਪਤਾ ਲੱਗਾ 10:30 ਵਜੇ ਜਦੋਂ ਪੈਸੇ ਸਾਡੇ ਨਿਕਲੇ ਓਟੀਪੀ ਆਂਦੇ ਰਿਹਾ ਹਸਬੰਦ ਇਨ ਦ ਸੇਫ ਹਾਂਜੀ ਉਹਨਾਂ ਦੇ ਫੋਨ ਤੇ ਲਿੰਕ ਹੈ ਉਹਨਾਂ ਦੇ ਫੋਨ ਤੇ ਆਂਦੇ ਰਿਹਾ ਕਿਹੜੀ ਜਗ੍ਹਾ ਡਿਊਟੀ ਕਰ ਰਹੇ ਹੋ ਕੀ ਨੰਗਾ ਨਗਰ ਆਰਮੀ ਚ ਹਾਂਜੀ ਆਰਮੀ ਕੌਣ ਸੋ ਨਿਕਲੇ ਜਿੱਦਾਂ ਜਦੋਂ ਪੈਸੇ ਕਦੋਂ ਕਦੋਂ ਨਿਕਲੇਗਾ ਇਹਨਾਂ ਨੇ 6 ਲੱਖ ਦੀ ਇੱਕ ਐਫਰੀਕਾ ਮਤਲਬ ਨਹੀਂ 1 ਲੱਖ ਦੀ ਐਫਰੀ ਕਰਾਈ ਹੈ ਉਹ ਤਾਂੜਵਾ ਲਈ ਹੈ ਤੇ 6 ਲੱਖ ਲੋਨ ਚੁਕਲਿਆ ਤਨਖਾਹ ਤੋਂ ਤਨਖਾਹ 'ਚ ਲੋਨ ਚੁਕਾਇਆ ਗਿਆ ਹਾਂਜੀ ਹਾਂਜੀ ਫਿਰ ਟੋਟਲ ਮਿਲਾ ਕੇ ਕਿੰਨੇ ਪੈਸੇ ਜਿਹੜੇ ਬਣਦੇ ਆ 8 ਲੱਖ 8 ਲੱਖ ਪੈਸੇ ਆ ਹਾਂਜੀ ਫਿਰ ਤੁਸੀਂ ਆ ਕੇ ਫਿਰ ਮੈਨੇਜਰ ਨੂੰ ਮਿਲਿਓ ਕੀ ਕਹਿ ਰਹੇ ਉਹ ਕਹਿੰਦੇ ਸਾਨੂੰ ਤੇ ਪਤਾ ਨਹੀਂ ਇਹ ਆਨਲਾਈਨ ਹੀ ਹੋਇਆ ਜੋ ਕੁਝ ਹੋਇਆ ਕੋਈ ਜ਼ਿੰਮੇਵਾਰੀ ਨਹੀਂ ਲੈ ਰਹੇ ਨਹੀਂ ਕੋਈ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਮੰਨ ਕਰਦੇ ਆਂ ਵੀ ਸਾਨੂੰ ਜਾਂ ਤੇ ਕੰਪਲੇਨ ਲਿਖ ਕੇ ਦੇਣ ਸਾਡੇ ਪੈਸੇ ਵਾਪਸ ਆਣ ਮੇਰੇ ਹਸਬੰਦ ਉੱਤੇ ਟੈਨਸ਼ਨ ਵਿੱਚ ਉਹੋ ਕੁਛ ਨਹੀਂ ਕਰ ਸਕਦਾ ਸਾਰੀ ਮਤਲਬ ਕabhi ਜੋ ਜਮ੍ਹਾਂ ਪੂੰਜੀ ਜਿਹੜੀ ਸਾਰੀ ਚਲ ਗਈ ਸੀ ਹਾਂਜੀ ਟੈਨਸ਼ਨ ਚ ਹਸਬੰਦ ਹਾਂਜੀ ਹਾਂਜੀ ਕੁਝ ਵੀ ਕਰ ਸਕਦੇ ਆ ਇਕੱਲੇ ਆ ਇਸ ਤਰ੍ਹਾਂ ਮੇਰੇ ਤੁਹਾਡੇ ਕਿ ਨਾਲ ਸ਼ਰਨਜੀਤ ਕੋ ਹਾਂਜੀ ਤਾਂ ਜਿਹੜਾ ਡਾਕਟਰ ਹੋਈ ਹੈ ਤੁਹਾਡੀ ਕੀ ਲੱਗਦੀ ਸਿਸਟਰ ਲੱਗਦੇ ਆ ਮੇਰੇ ਇਹ ਦੱਸੋ ਤੁਹਾਡੇ ਜਿਹੜੇ ਬ੍ਰਦਰ ਆ ਉਹ ਕੀ ਕੰਮ ਕਰਦੇ ਆ ਆਰਮੀ ਚ ਆਰਮੀ ਚ ਨੇ ਗੰਗਾ ਨਗਰ ਡਿਊਟੀ ਉਹਨਾਂ ਦੀ ਤੇ 10:28 ਮਿੰਟ ਤੇ ਹੀ ਫੋਨ ਆਇਆ ਸਾਨੂੰ ਕਿ ਮੇਰੇ ਫੋਨ ਤੇ OTP ਆ ਰਹੇ ਨੇ ਤੇ OTP ਅਸੀਂ ਉਸੇ ਟਾਈਮ ਹੀ ਬੈਂਕ ਚ ਆਏ ਆ ਤੇ ਬੈਂਕ ਵਾਲਿਆਂ ਨੇ ਚੈੱਕ ਕੀਤਾ ਸੀਗਾ ਤੁਸੀਂ ਚੈੱਕ ਕਰੋ ਕਿ ਸਾਡੇ ਅਕਾਊਂਟ ਚ ਕਿੰਨੇ ਪੈਸੇ ਰਹਿ ਗਏ ਕਿਹੜਾ ਬੈਂਕ ਹੈ ਪੰਜਾਬ ਨੈਸ਼ਨਲ ਬੈਂਕ ਹਾਜੀ ਬੋਲ ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਤੁਹਾਡੇ ਇਹ ਫਰੋਡ ਹੋ ਗਿਆ ਆਨਲਾਈਨ ਠੱਗੀ ਹੋ ਗਈ ਹੈ ਤੁਸੀਂ ਇਦਾਂ ਕਰੋ ਕਿ ਥਾਣੇ ਵਿੱਚ ਰਿਪੋਰਟ ਕਰੋ ਥਾਣੇ ਗਏ ਆ ਤੇ ਉਹਨਾਂ ਨੇ ਕਿਹਾ ਕਿ ਸਾਈਬਰ ਸੈਲ 'ਚ ਕਰੋ ਤੇ ਇਹ ਕੋਈ ਆਪਣੀ ਰਿਸਪਾਂਸਿਬਿਲਟੀ ਨਹੀਂ ਲੈਣ ਦੇ ਦੱਸਦਾ ਕਿ ਬੈਂਕ ਦੀ ਵੀ ਰਿਸਪਾਂਸਿਬਿਲਟੀ ਹੁੰਦੀ ਹੈ ਪੂਰੀ ਪੂਰੀ ਬਿਲਕੁਲ ਕਿਉਂਕਿ ਸੇਫਟੀ ਬੈਂਕ 'ਚ ਸੇਫ ਨਹੀਂ ਹੈ ਬਾਹਰ ਤਾਂ ਕਿੱਥੇ ਸੇਫ ਨੇ ਤੇ ਇਹਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਡੇ ਪੈਸੇ ਸਾਨੂੰ ਵਾਪਸ ਕਰ ਜਿੰਨੇ ਵੀ ਹੋ ਸਕਦੇ ਜਿੰਨੀ ਵੀ ਜਲਦੀ ਹੋ ਸਕਦੇ ਆ ਕਿਉਂਕਿ ਬ੍ਰਦਰ ਮੇਰੇ ਟੈਨਸ਼ਨ ਵਿੱਚ ਨੇ ਉਹਨਾਂ ਦੀ 7 ਲੱਖ ਰੁਪਇਆ ਗਿਆ ਆ ਉਹ ਬਹੁਤ ਟੈਨਸ਼ਨ ਵਿੱਚ ਹਾਂਜੀ ਹਾਂਜੀ ਤੇ ਇਹਨਾਂ ਨੇ ਕੋਈ ਵੀ ਆਪਣੀ ਰਿਸਪੌਂਸਿਬਿਲਟੀ ਨਹੀਂ ਲਈ ਇਹਨਾਂ ਨੇ ਸਿਰਫ ਇੰਨੀ ਗੱਲ ਹੀ ਕਹੀ ਆ ਕਿ ਅਸੀਂ ਕੁਝ ਨਹੀਂ ਕਰ ਸਕਦੇ ਇਹ ਆਨਲਾਈਨ ਪੈਸੇ ਗਏ ਆ ਆਨਲਾਈਨ ਹੀ ਲੋਨ ਹੋ ਗਿਆ ਆ ਆਨਲਾਈਨ ਹੀ ਇਦਾਂ ਹੋ ਗਿਆ ਇਦਾਂ ਹੋ ਗਿਆ ਕੋਈ ਮਤਲਬ ਸੀਰੀਅਸ ਨਹੀਂ ਲੈ ਰਹੇ ਮੈਟਰ ਨੂੰ ਤੇ ਉਹਦੇ ਬੇਸ ਤੇ ਮੈਂ ਹਾਜੀਪੁਰ ਥਾਣੇ ਦੇ ਵਿੱਚ ਆਇਆ ਤੇ ਜੇ ਉਹ ਕੁੜੀਆਂ ਇਹ ਦੋ ਉੱਥੇ ਥਾਣੇ ਦੇ ਵਿੱਚ ਗਈਆਂ ਸੀਗੀਆਂ ਕੰਪਲੀਟ ਲਿਖਣ ਵਾਸਤੇ ਸੋ ਪਿੰਡ ਦੇ ਹੁਣ ਨਾਤੇ ਹੋਣ ਕਰਕੇ ਮੈਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਧਰ ਆਏ ਹੋ ਇਹ ਕਹਿੰਦੇ ਵੀ ਸਾਡੇ ਅਕਾਊਂਟ ਦੇ ਵਿੱਚੋਂ 8 ਲੱਖ ਰੁਪਏ ਗਿਆ ਹੈ ਫਿਰ ਮੈਂ ਇਹਨਾਂ ਨੂੰ ਕਿਹਾ ਵੀ 8 ਲੱਖ ਰੁਪਏ ਗੈਪ ਹੈ ਤੁਸੀਂ ਬੈਂਕ ਵਾਲਿਆਂ ਨੂੰ ਪੁੱਛਣਾ ਸੀ ਕਹਿੰਦੇ ਬੈਂਕ ਵਾਲੇ ਸਾਨੂੰ ਕਹਿੰਦੇ ਆ ਵੀ ਤੁਹਾਡਾ ਜਿਹੜਾ ਨਾ ਕੋਈ ਹੈਕਰ ਨੇ ਪੈਸੇ ਕੱਢ ਲਏ ਆ ਮੈਂ ਫਿਰ ਉੱਥੋਂ ਨਾਲ ਹੀ ਜਿੱਦਾਂ ਅਸੀਂ ਚਾਰ ਜਣੇ ਦੋ ਗਵਾਹ ਸੀਗੇ ਨਾਲ ਤੇ ਨਾਲ ਤਾਇਆ ਜੀ ਅਸੀਂ ਚਾਰੇ ਜਣੇ ਇੱਥੇ ਬੈਂਕ 'ਚ ਆ ਗਏ 올 ਦਿ ਸਪੋਟ ਇੱਥੇ ਮੈਨੇਜਰ ਸਾਹਿਬ ਨਹੀਂ ਸੀ ਮੌਜੂਦ ਅਸੀਂ 11 ਵਜੇ ਤੋਂ ਇੱਥੇ ਬੈਠੇ ਹੋਏ ਆ ਬੈਂਕ ਵਾਲਿਆਂ ਦਾ ਵਿਵਾਰ ਕਿਸ ਤਰ੍ਹਾਂ ਦਾ ਜੀ ਬੈਂਕ ਵਾਲਿਆਂ ਦਾ ਵਿਹਾਰ ਜੋ ਮੌਕੇ ਦੇ ਹਿਸਾਬ ਨਾਲ ਸੀਗਾ ਉਦੋਂ ਤੇ ਇਹਨਾਂ ਨੇ ਵੀ ਹਾਂ ਜੀ ਇਦਾਂ ਭੇਜਾਂਗੇ ਤੇ ਚੱਲ ਜਾਣਗੇ ਪਰ ਅਦਰਵਾਇਜ਼ ਜੋ ਵੀ ਸਾਡੇ ਨਾਲ ਆਏ ਸੀਗੇ ਉਹਨਾਂ ਨੇ ਪੂਰੀ ਛਾਣਬਿਨ ਕਰਦਿਆਂ ਹੋਇਆ ਹੁਣ ਪੁਲਿਸ ਵਾਲਿਆਂ ਨੇ ਕਿਹਾ ਕਿ ਹਾਰਪੁਰ ਤੁਹਾਡੀ ਕੰਪਲੀਟ ਪੈ ਗਈ ਹੈ ਚਾਹੇ ਕੁਛ ਵੀ ਹੈ ਹੁਣ ਕਹਿੰਦੇ 11000 ਕੁਸ਼ ਰੁਪਏ ਮਹੀਨੇ ਦੀ ਕਿਸ਼ਤ ਕੱਟੀ ਜਾਣੀ ਹੈ ਦੇਖੋ ਇੱਕ ਫੌਜੀ ਮੁੰਡਾ ਔਨ ਦੀ ਸਪੋਟ 'ਉ ਡਿਊਟੀ ਤੇ ਹੈ ਉੱਥੇ ਤੇ ਕੋਈ ਮੋਬਾਈਲ ਥਰਾਈਜ਼ ਨਹੀਂ ਹੈ ਕੁਛ ਨਹੀਂ ਹੈ ਮੈਨੂੰ ਇਹ ਨਹੀਂ ਪਤਾ ਲੱਗਾ ਕਿ ਉਹਦੇ ਕਿੱਦਾਂ ਹੈਕ ਕਰਕੇ ਮੋਬਾਈਲ ਔਰ ਉਹਦੇ ਅਕਾਊਂਟ ਦੇ ਵਿੱਚੋਂ ਪੈਸੇ ਕੱਟੇ ਗਏ ਆ ਕੀ ਮੰਗਦਾ ਰਾਜ सर आप हरीपुर बैंक पंजाब नेशनल बैंक का मैनेजर हाँ जी सर जो एक महिला आपके पास शिकायत लेके आई है कि उनके हस्बैंड जो आर्मी में काम करते हैं उनके अकाउंट से छः लाख अठासी हज़ार रुपये का जो फ्रॉड हुआ है क्या किस तरह हुआ है ये देखिए सर एक कंप्लेंट आई थी हरविंदर सिंह अकाउंट नाम इनका अकाउंट नंबर तो इनके खाते से पहले तो पाँच लाख अस्सी हज़ार रुपये का ऑनलाइन एक बैंक का प्रोडक्ट है प्री अप्रूव पर्सनल लोन का तो उसके लिए एलिजिबल थे वो किसी हैकर ने शायद बड़ी चालाकी के साथ उनका फ़ोन हैक किया होगा और जैसा कि उन्होंने बताया कि ओ तो उन्होंने शेयर नहीं किया किसी के साथ तो हैक करके इनके खाते से पाँच लाख जैसे हज़ार का एक ऑनलाइन लोन पहले अप्रूव हुआ उसके बाद वो पैसा ट्रांसफ़र किया गया चार लाख दो लाख उसके बाद एक ही इनकी एफ़ थी एक लाख छः हज़ार थी ऑनलाइन उसको भी तोड़ के वो फंड भी ट्रांसफ़र कर दिया ये किसी हैकर के द्वारा ऑनलाइन माध्यम से किया गया साइबर क्राइम में इसकी रिपोर्ट लिखी जा सकती है सर क्या जी लोन भी उठाया जा सके उठा लेते हैं जैसे कि वो बता रहे हैं कि लोन भी ले लिया गया उन्हीं के हस्बैंड के नाम पे आज देखो एक हमारे बैंक का प्रोडक्ट है पी ए पी एल प्री अप्रूव पर्सनल लॉन उसमें सैलरी के हिसाब से जिस मन, बंदे का मंथली क्रेडिट आता रहता है तो उसके लिए ऑनलाइन एलिजिबल हो जाते हैं लोन के लिए प्री अप्रूव पर्सनल लॉन तो वो कोई शायद जानकार होगा इस मामले का तो उन्होंने लोन ऑनलाइन किया पी आई पी एलो साथ में ट्रांसफर अब इसके लिए क्या किया जा सकता क्या प्रेंग प्रेंग कर सकते है क्या इसमें एक तो हल ये है कि आप हम इनकी कंप्लेंट साइबर क्राइम में करेंगे ठीक है बाकी हम लोगों में भी अवेयरनेस वैसे ऑनलाइन माध्यम से भी और आर के थ्रू भी टाइम टू टाइम इसकी अवेयरनेस होती रहती है बट स्टिल मैं बोलना चाहूँगी कि आप अपनी पर्सनल डिटेल ओ वगैरह किसी के साथ शेयर ना करें आपके फ़ोन पे कोई लिंक वगैरह आता है तो उसको भी मतलब किसी अननोन जगह से अननोन बंदे से कोई लिंक आता है तो उसको क्लिक ना करें तो ऐसे बच सकते हैं आप किसी